ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਤੁਸੀਂ ਬਾਹਰੋਂ ਥੰਬਨੇਲ ਤੋਂ ਵੇਖ ਹੀ ਆਏ ਹੋਵਾਂਗੇ ਕਿ ਅੱਜ ਆਪਾਂ ਤੁਹਾਨੂੰ ਇੱਕ ਕੀਮਤੀ ਜਾਣਕਾਰੀ ਦੇਵਾਂਗੇ ਕਿ ਆਮ ਹੀ ਆਪਣੇ ਘਰਾਂ ਦੇ ਵਿੱਚ ਆਪਣੀਆਂ ਦਾਦੀਆਂ ਨਾਨੀਆਂ ਘਰ ਦੇ ਵਿੱਚ ਇਹ ਕਹਿੰਦੀਆਂ ਹੁੰਦੀਆਂ ਸੀਗੀਆਂ ਵੀ ਪਹਿਲਾਂ ਪਹਿਲਾਂ ਕੜੀ ਬਣਾ ਲਓ, ਮੁੜ ਕੇ ਸਾਉਣ ਚੜ੍ਹ ਜਾਣਾ, ਸਾਉਣ ਦੇ ਵਿੱਚ ਕੜੀ ਨਹੀਂ ਬਣਾਉਣੀ। ਚਾਹੇ ਆਪਾਂ ਕਹਿਣਾ ਵੀ ਕੜੀ ਬਣਾਓ ਜੀ, ਉਹਨਾਂ ਕਹਿਣਾ ਨਹੀਂ ਜੀ ਸਾਉਣ ਚੜ੍ਹਿਆ ਹੋਇਆ ਵਾ, ਹੁਣ ਕੜੀ ਨਹੀਂ ਬਣਾਉਣੀ। ਆਪਣੇ ਦਿਮਾਗ 'ਚ ਉਦੋਂ ਵੀ ਆਉਂਦਾ ਹੁੰਦਾ ਸੀ ਜਦੋਂ ਆਪਾਂ ਛੋਟੇ ਹੁੰਦੇ ਸੀਗੇ ਵੀ ਕਿਉਂ ਨਹੀਂ ਬਣਾਉਣੀ ਕੜੀ। ਸਾਡਾ ਬਹੁਤ ਜੀ ਕਰਦਾ ਹੁੰਦਾ ਸੀ ਉਦੋਂ ਵੀ ਜਿਵੇਂ ਬਾਹਰ ਬਾਰਿਸ਼ ਹੋਣੀ ਤੇ ਜੀ ਕਰਨਾ ਵੀ ਪਕੌੜੇ ਬਣਾਏ ਜਾਣ, ਕੜੀ ਬਣਾਈ ਜਾਣ, ਤੇ ਮੰਮੀ ਨੇ ਸਾਡੀ ਨੇ ਕਹਿ ਦੇਣਾ ਵੀ ਨਹੀਂ ਕੜੀ ਨਹੀਂ ਬਣਾਉਣੀ। ਅਸੀਂ ਸਾਰਿਆਂ ਨੇ ਉਦੋਂ ਵੀ ਸਵਾਲ ਕਰਦੇ ਹੁੰਦੇ ਸੀ, ਤੁਸੀਂ ਵੀ ਸਾਰਿਆਂ ਨੇ ਆਮ ਹੀ ਘਰੇ ਇਹ ਸਵਾਲ ਕੀਤਾ ਹੋਊਗਾ ਜਦੋਂ ਤੁਹਾਡੀਆਂ ਮੰਮੀਆਂ ਚਾਹੇ ਦਾਦੀਆਂ ਨਾਨੀਆਂ ਤੁਹਾਨੂੰ ਇਹ ਕਹਿੰਦੀਆਂ ਹੋਣਗੀਆਂ ਵੀ ਸਾਉਣ ਆ, ਸਾਉਣ ਦੇ ਵਿੱਚ ਕੜੀ ਨਹੀਂ ਬਣਾਉਣੀ। ਤੇ ਆਪਣੀਆਂ ਦਾਦੀਆਂ ਨਾਨੀਆਂ ਦਾ ਕੀ ਜਵਾਬ ਹੁੰਦਾ ਸੀ? ਤਕਰੀਬਨ ਹੀ ਸਾਰਿਆਂ ਦਾ, ਸਾਡੀ ਮੰਮੀ ਦਾ ਵੀ ਇਹੀ ਜਵਾਬ ਹੁੰਦਾ ਸੀਗਾ ਵੀ ਨਹੀਂ ਸਾਉਣ ਦੇ ਵਿੱਚ ਤਾਂ ਨਹੀਂ ਕੜੀ ਬਣਾਈਦੀ ਕਿ ਘਰ ਦੇ ਵਿੱਚ ਕੰਜਰ ਕੜੀ ਪੈ ਜਾਂਦੀ, ਯਾਨੀ ਕਿ ਲੜਾਈ ਪੈ ਜਾਂਦੀ ਹੈ, ਇਸ ਕਰਕੇ ਕੜੀ ਨਹੀਂ ਬਣਾਈਦੀ। ਪਰ ਇਹ ਕਾਰਨ ਨਹੀਂ ਹੁੰਦਾ ਸੀਗਾ, ਇਹ ਤੇ ਚਲੋ ਆਪਣੇ ਪੰਜਾਬੀਆਂ ਦਾ ਜਿਹੜੀ ਸੋਚ ਸੀਗੀ, ਕਿਹਾ ਤੇ ਉਹਨਾਂ ਦੇ ਵੱਡੇ ਵਡੇਰਿਆਂ ਨੇ ਕੁਝ ਹੋਰ ਸੁਣਿਆ ਹੋਊਗਾ ਤੇ ਜਿਹੜਾ ਨਹੀਂ ਮੇਰੇ ਵਰਗੇ ਨੂੰ ਯਾਦ ਰਿਹਾ ਤੇ ਉਹਨੇ ਕਹਿ ਦਿੱਤਾ ਵੀ ਕੰਜਰ ਕੜੀ ਪੈਂਦੀ, ਯਾਨੀ ਕਿ ਲੜਾਈ ਤੋਂ ਤਾਂ ਆਪਾਂ ਹਰ ਕੋਈ ਡਰਦੇ ਨਾ ਵੀ ਘਰ ਦੇ ਵਿੱਚ ਲੜਾਈ ਨਾ ਪਵੇ, ਇਸ ਕਰਕੇ ਆਪਾਂ ਉਹ ਚੀਜ਼ ਨੂੰ ਬਣਾਉਂਦੇ ਨਹੀਂ। ਤੇ ਅੱਜ ਆਪਾਂ ਤੁਹਾਨੂੰ ਅਸਲ ਕਾਰਨ ਇਹਦਾ ਦੱਸਾਂਗੇ ਵੀ ਕੜੀ ਜਿਹੜੀ ਉਹ ਸਾਉਣ ਦੇ ਵਿੱਚ ਕਿਉਂ ਨਹੀਂ ਬਣਾਈ ਜਾਂਦੀ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਕਾਰਨ ਦੱਸਦੇ, ਇੱਕ ਧਰਮ ਦੇ ਨਾਲ ਵੀ ਜੁੜਿਆ ਹੋਇਆ, ਜਿਵੇਂ ਸਾਉਣ ਦਾ ਮਹੀਨਾ ਤੁਹਾਨੂੰ ਪਤਾ ਵਾ ਸ਼ਿਵ ਭੋਲੇਨਾਥ ਦਾ ਜਿਹੜਾ ਮਹੀਨਾ ਗਿਣਿਆ ਜਾਂਦਾ, ਇਹਦੇ ਵਿੱਚ ਲੋਕ ਵਰਤ ਰੱਖਦੇ ਨੇ ਤੇ ਇਹ ਜਿਹੜਾ ਕੜੀ ਤੇ ਦਹੀਂ ਆ, ਇਹ ਜਿਹੜਾ ਆਹਾਰ ਆ, ਇਹ ਤਾਮਸਿਕ ਮੰਨਿਆ ਜਾਂਦਾ ਵਾ ਵੀ ਇਹਦੇ ਨਾਲ ਜਿਹੜੀ ਭੜਕਣਾ ਵੱਧਦੀ ਆ। ਸੋ ਇਸ ਕਰਕੇ ਵਰਤ ਵਾਲੇ ਜਿਹੜੇ ਉਹ ਖੱਟਾ ਨਹੀਂ ਖਾਂਦੇ। ਇਹਨਾਂ ਦਿਨਾਂ ਦੇ ਵਿੱਚ ਕਿਹਾ ਜਾਂਦਾ ਕਿ ਸ਼ਿਵਜੀ ਭਗਵਾਨ ਨੂੰ ਦਹੀਂ ਵੀ ਨਹੀਂ ਅਰਪਿਤ ਕੀਤਾ ਜਾਂਦਾ, ਸੋ ਇਸ ਕਰਕੇ ਉਹ ਧਰਮ ਵਾਲੇ ਨਹੀਂ ਖਾਂਦੇ ਵੀ ਜਿੰਨਾ ਚਿਰ ਅਸੀਂ ਵਰਤ ਰੱਖਿਆ ਅਸੀਂ ਕੜੀ ਨਹੀਂ ਖਾਣੀ ਹੈਗੀ। ਦੂਜੀ ਹੈਗੀ ਆ ਜੀ ਆਯੁਰਵੈਦਿਕ ਦੇ ਆਧਾਰ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਗ੍ਰੰਥਾਂ ਦੇ ਵਿੱਚ ਲਿਖਿਆ ਵਾ ਵੀ ਇਹ ਜਿਹੜਾ ਵਾ ਆਹਾਰ ਆ, ਇਹਨਾਂ ਦਿਨਾਂ ਦੇ ਵਿੱਚ ਆ ਕੇ ਜਦੋਂ ਆਪਣਾ ਸਾਉਣ ਦਾ ਮਹੀਨਾ ਹੁੰਦਾ ਨਾ, ਜਿਹੜੀ ਆਪਣੇ ਸਰੀਰ ਦੀ ਜਠਰ ਅਗਨੀ ਹੁੰਦੀ ਹੈ ਜਿਹਦੇ ਨਾਲ ਆਪਣਾ ਖਾਣਾ ਪਚਦਾ ਵਾ, ਆਪਾਂ ਕਹਿ ਦਿੰਦੇ ਨੇ ਪਾਣੀ ਨਹੀਂ ਪੀਣਾ ਚਾਹੀਦਾ, ਜਿਹੜੀ ਕਿ ਅਗਨੀ ਅੰਦਰ ਮੱਚਦੀ, ਉਹਦੇ ਨਾਲ ਆਪਣਾ ਖਾਣਾ ਜਿਹੜਾ ਪਚਦਾ ਵਾ। ਤੇ ਜੇ ਆਪਾਂ ਪਾਣੀ ਪੀ ਲੈਂਦੇ ਤੇ ਅਗਨੀ ਬੁਝ ਜਾਂਦੀ ਤੇ ਆਪਣਾ ਖਾਣਾ ਜਿਹੜਾ ਉਹ ਸੜਦਾ ਰਹਿੰਦਾ ਵਾ, ਉਹ ਜਿਹੜੀ ਅਗਨੀ ਦੀ ਜਿਹੜੀ ਆ ਮਾਤਰਾ ਉਹ ਘਟ ਜਾਂਦੀ ਆ, ਯਾਨੀ ਕਿ ਪਾਚਨ ਕਿਰਿਆ ਜਿਹੜੀ ਥੋੜ੍ਹੀ ਕਮਜ਼ੋਰ ਹੋ ਜਾਂਦੀ ਆ ਆਪਣੀ। ਸੋ ਤਾਂ ਕਰਕੇ ਜਿਹੜੇ ਆ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇਹ ਮੰਨਿਆ ਗਿਆ ਵਾ ਵੀ ਇਹ ਜਿਹੜੀ ਕੜੀ ਆ, ਦਹੀਂ ਤੇ ਵੇਸਣ, ਇਹ ਭਾਰੇ ਹੁੰਦੇ ਆ, ਇਹ ਨਹੀਂ ਖਾਣੇ ਚਾਹੀਦੇ ਆਪਾਂ ਨੂੰ ਸਾਉਣ ਦੇ ਵਿੱਚ। ਇਹਦੇ ਨਾਲ ਪੇਟ ਦੇ ਵਿੱਚ ਭਾਰੀਪਨ ਤੇ ਗੈਸ ਵਗੈਰਾ ਦੀ ਜਿਹੜੀ ਪ੍ਰੋਬਲਮ ਹੋ ਜਾਂਦੀ ਆ, ਸੋ ਇਸ ਕਰਕੇ ਉਹ ਕੜੀ ਖਾਣਾ ਮਨਾ ਕਰਦੇ ਨੇ ਸਾਉਣ ਮਹੀਨੇ ਦੇ ਵਿੱਚ। ਤੇ ਅੱਗੇ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਵਿਗਿਆਨ ਜਿਹੜਾ ਵਿਗਿਆਨੀ ਜਿਨ੍ਹਾਂ ਨੇ ਕਾਢਾਂ ਕੱਢੀਆਂ ਨੇ ਉਹਨਾਂ ਦੇ ਆਧਾਰ ਤੇ ਇਹ ਕੜੀ ਕਿਉਂ ਨਹੀਂ ਖਾਣੀ ਚਾਹੀਦੀ। ਤਾਂ ਇਹ ਮੌਸਮ ਹਿਊਮਿਡਿਟੀ ਵਾਲਾ ਚੱਲਦਾ ਪਿਆ, ਇਹਦੇ ਵਿੱਚ ਨਾ ਕਈ ਚੀਜ਼ਾਂ ਆਪਣੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ। ਤੁਸੀਂ ਦੁੱਧ ਦਹੀਂ ਬਾਹਰ ਰੱਖੋ, ਜਲਦੀ ਹੀ ਉਹ ਬਾਸਾ ਹੋ ਜਾਂਦਾ ਵਾ।
ਸੋ ਇਸ ਕਰਕੇ ਇਹ ਵਿਗਿਆਨ ਨੇ ਮਨਾ ਕੀਤਾ ਹੋਇਆ ਵਾ ਕੜੀ ਖਾਣ ਨੂੰ ਸਾਉਣ ਦੇ ਵਿੱਚ, ਵੀ ਜਿਹੜੀ ਕੜੀ ਆਪਣੀ ਥੋੜੀ ਵੀ ਜੇ ਕਿਤੇ ਬਾਈ ਦਾ ਵੇ ਕੱਚੀ ਰਹਿ ਜੇ ਤੇ ਥੋੜੀ ਦੇਰ ਰੱਖੀ ਜਾਵੇ ਤੇ ਇਹਦੇ ਵਿੱਚ ਬਹੁਤ ਜਲਦੀ ਜਿਹੜਾ ਬੈਕਟੀਰੀਆ ਪੈਦਾ ਹੁੰਦਾ ਤੇ ਬੈਕਟੀਰੀਆ ਆਪਣੇ ਅੰਦਰ ਜਾਂਦਾ ਵਾ ਤੇ ਉਹ ਅੰਦਰ ਕਈ ਭਿਆਨਕ ਬਿਮਾਰੀਆਂ ਲਾਉਂਦਾ ਵਾ, ਯਾਨੀ ਕਿ ਬਹੁਤ ਹੀ ਖਤਰਨਾਕ ਮੰਨੀ ਗਈ ਆ ਸਾਉਣ ਮਹੀਨੇ ਦੇ ਵਿੱਚ ਖਾਸ ਕਰਕੇ ਕੜੀ ਖਾਣਾ। ਸੋ ਇਸ ਕਰਕੇ ਤੁਸੀਂ ਵੀ ਹੁਣ ਜਿਹੜਾ ਧਿਆਨ ਰੱਖਿਆ ਕਰੋ ਕਿ ਜਦੋਂ ਕੜੀ ਖਾਣੀ ਆ ਸਾਉਣ ਮਹੀਨੇ ਤੋਂ ਪਹਿਲਾਂ ਪਹਿਲਾਂ ਬਣਾ ਕੇ ਖਾਣੀ ਆ, ਨਹੀਂ ਤੇ ਫਿਰ ਸਾਉਣ ਮਹੀਨਾ ਜਿਹੜਾ ਤੁਸੀਂ ਵਿੱਚ ਰੋਕ ਕੇ ਤੇ ਉਸ ਤੋਂ ਬਾਅਦ ਤੁਸੀਂ ਕੜੀ ਖਾ ਸਕਦੇ ਹੋ। ਕਿਉਂਕਿ ਆਮ ਹੀ ਆਪਾਂ ਦੇਖਦੇ ਹਾਂ ਇਹਨਾਂ ਦਿਨਾਂ ਦੇ ਵਿੱਚ ਬੱਚੇ ਵੀ ਬਿਮਾਰ ਹੋ ਜਾਂਦੇ ਤੇ ਆਪਾਂ ਵੀ ਕਿਸੇ ਵੇਲੇ ਆਪਾਂ ਬੜੇ ਸਵਾਦ ਦੇ ਨਾਲ, ਜਿਵੇਂ ਬਾਹਰ ਬਾਰਿਸ਼ ਪੈਂਦੀ ਹੈ ਤੇ ਅੰਦਰ ਆਪਾਂ ਕੜੀ ਪਕੌੜਾ ਬਣਾ ਲੈਂਦੇ ਜੀ, ਚੌਲ ਖਾਂਦੇ ਉਹਦੇ ਨਾਲ ਤੇ ਬੜੇ ਮਜ਼ੇ ਨਾਲ ਖਾਂਦੇ, ਤੇ ਬਾਅਦ ਵਿੱਚ ਆਪਾਂ ਨੂੰ ਇਹ ਜਿਹੜੀ ਪੇਟ ਦੇ ਵਿੱਚ ਗੈਸ ਬਣਦੀ ਉਹਦੇ ਨਾਲ ਵੀ ਕਈ ਬਿਮਾਰੀਆਂ ਲੱਗ ਜਾਂਦੀਆਂ ਤੇ ਕਈ ਆਪਾਂ ਨੂੰ ਦਵਾਈਆਂ ਖਾਣੀਆਂ ਪੈਂਦੀਆਂ। ਸੋ ਇਸ ਕਰਕੇ ਆਪਾਂ ਤੁਹਾਨੂੰ ਇਹ ਕਹਿੰਦੇ ਆ ਵੀ ਤੁਸੀਂ ਸਾਉਣ ਦੇ ਵਿੱਚ ਖਾਸ ਕਰਕੇ ਕੜੀ ਨਾ ਖਾਇਆ ਕਰੋ। ਜੇ ਆਪਣੇ ਵੱਡੇ ਬਜ਼ੁਰਗ ਆਪਾਂ ਨੂੰ ਇਹ ਸਾਰੇ ਕਾਰਨ ਦੱਸਦੇ ਤੇ ਆਪਾਂ ਹੋ ਸਕਦਾ ਵਿੱਚੋਂ ਨਾ ਮੰਨਦੇ, ਕਿਉਂਕਿ ਆਪਾਂ ਨੂੰ ਜਿਹੜੀ ਚੰਗੀ ਗੱਲ ਉਹ ਮੰਨਣ ਲੱਗਿਆ ਬੜਾ ਟਾਈਮ ਲੱਗਦਾ। ਆਪਾਂ ਕਹਿੰਦੇ ਹਾਂ ਐਵੇਂ ਮਰੀ ਜਾਂਦੇ ਉਹਦੇ ਖਾਧਿਆਂ ਪੀੜ ਹੁੰਦੀ, ਮੇਰੇ ਕਿੱਥੇ ਹੁੰਦੀ। ਜਿਵੇਂ ਆਪਾਂ ਆਮ ਹੀ ਕਹਿ ਦਿੰਦੇ ਜੀ ਦਹੀਂ ਦੇ ਨਾਲ ਮੂਲੀ ਨਹੀਂ ਖਾਣੀ ਚਾਹੀਦੀ। ਉਹਦੇ ਵੀ ਬੜੇ ਸਵਾਲ ਮੈਨੂੰ ਆਏ ਕਿ ਮੈਡਮ ਜੀ ਇੰਨੇ ਚਿਰ ਤੋਂ ਅਸੀਂ ਖਾ ਹੀ ਰਹੇ, ਸਾਨੂੰ ਕੀ ਹੋ ਗਿਆ? ਕਿਉਂਕਿ ਆਪਣੇ ਜਿਹੜੇ ਨਾ ਸਮਝਦਾਰ ਲੋਕ ਬਹੁਤ ਨੇ, ਸਮਝਣਾ ਨਹੀਂ ਚਾਹੁੰਦੇ ਗੱਲ ਵੀ ਸੁਣੀਏ ਕਿਸੇ ਦੀ ਕੋਈ ਕੀ ਕਹਿਣਾ ਚਾਹੁੰਦਾ ਵਾ। ਆਪਣੇ ਆਪ ਜਿਹੜੇ ਜ਼ਿਆਦਾ ਸਿਆਣੇ ਬਣਦੇ ਆ। ਜੇ ਤੁਹਾਨੂੰ ਇਹ ਮੇਰੀਆਂ ਗੱਲਾਂ ਦੇ ਵਿੱਚ ਥੋੜਾ ਬਹੁਤਾ ਸੱਚ ਲੱਗਦਾ ਵਾ ਤੇ ਤੁਸੀਂ ਇਸ ਚੀਜ਼ ਨੂੰ ਮੰਨ ਲਿਓ। ਜੇਕਰ ਤੁਹਾਨੂੰ ਲੱਗਦਾ ਕਿ ਮੈਂ ਨਹੀਂ ਆਪਣੇ ਕੋਲੋਂ ਬਣਾ ਕੇ ਕਹਿ ਰਹੀ ਹਾਂ ਤੇ ਤੁਸੀਂ ਗੂਗਲ ਤੇ ਵੀ ਅੱਜ ਕੱਲ੍ਹ ਕਿੰਨੀ ਜਾਣਕਾਰੀ ਦਿੰਦੇ ਆ, ਤੁਸੀਂ ਉੱਥੇ ਵੀ ਸਰਚ ਕਰਕੇ ਵੇਖ ਸਕਦੇ ਹੋ ਵੀ ਸਾਉਣ ਦੇ ਮਹੀਨੇ ਦੇ ਵਿੱਚ ਕੜੀ ਕਿਉਂ ਨਹੀਂ ਖਾਣੀ ਚਾਹੀਦੀ। ਸੋ ਜਿਹੜੀਆਂ ਭੈਣਾਂ ਬਣਾਉਂਦੀਆਂ ਨੇ ਉਹ ਖਾਸ ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਤੇ ਜੇ ਤੁਹਾਡਾ ਬਹੁਤਾ ਹੀ ਚਿੱਤ ਕਰਦਾ ਵਾ ਤੇ ਤੁਸੀਂ ਉਹਨੂੰ ਕੜੀ ਨੂੰ ਚੰਗੀ ਤਰ੍ਹਾਂ ਪਕਾ ਕੇ, ਯਾਨੀ ਕਿ ਥੋੜਾ ਟਾਈਮ ਨਾ ਪਕਾਇਆ ਕਰੋ, ਉਸ ਤੋਂ ਡਬਲ ਟਾਈਮ ਜਿਹੜਾ ਪਕਾ ਲਿਆ ਕਰੋ ਤੇ ਫਿਰ ਉਹਨੂੰ ਤਾਜ਼ਾ ਤਾਜ਼ਾ ਹੀ ਜਿਹੜੇ ਸਵਾਂਖ ਦੇ ਚੌਲਾਂ ਨਾਲ ਖਾਇਆ ਕਰੋ, ਕਿਉਂਕਿ ਸਵਾਂਖ ਦੇ ਚੌਲ ਜਿਹੜੇ ਉਹ ਵਰਤਾਂ ਦੇ ਵਿੱਚ ਖਾਧੇ ਜਾਂਦੇ, ਵਰਤ ਜ਼ਿਆਦਾ ਜਿਹੜੇ ਸਾਉਣ ਮਹੀਨੇ ਵਿੱਚ ਹੀ ਰੱਖੇ ਜਾਂਦੇ ਆ ਤੇ ਇਹ ਜਿਹੜੇ ਚੌਲ ਆ ਇਹ ਬਹੁਤ ਆਸਾਨੀ ਨਾਲ ਪਚ ਜਾਂਦੇ। ਸੋ ਇਸ ਕਰਕੇ ਕੜੀ ਦੇ ਨਾਲ ਜਿਹੜੇ ਸਵਾਂਖ ਦੇ ਚੌਲ ਹੀ ਖਾਇਆ ਕਰੋ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਇਹ ਅੱਗੇ ਇਹੀ ਦੱਸਾਂਗੇ ਵੀ ਕੜੀ ਜਿਹੜੀ ਛੋਲਿਆਂ ਦੀ ਦਾਲ ਤੋਂ ਆਪਾਂ ਤਿਆਰ ਕੀਤੀ ਹੈ ਤੇ ਨਾਲ ਆਪਾਂ ਬਣਾਏ ਜੀ ਸਵਾਂਖ ਦੇ ਚੌਲ, ਉਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ ਵਾ ਬਿਨਾਂ ਵੇਸਣ ਤੋਂ ਕੜੀ ਨੂੰ, ਤੁਸੀਂ ਅੱਗੇ ਸਾਰਾ ਵੀਡੀਓ ਦੇ ਵਿੱਚ ਦੇਖੋ। ਅੱਜ ਵਾਲੀ ਵੀਡੀਓ 'ਚ ਬਣਾਵਾਂਗੇ ਆਪਾਂ ਛੋਲਿਆਂ ਦੇ ਦਾਲ ਦੀ ਕੜੀ। ਇਹ ਦੇਖੋ ਆਪਾਂ ਛੋਲਿਆਂ ਦੀ ਦਾਲ ਜਿਹੜੀ ਇੱਕ ਘੰਟੇ ਤੋਂ ਭਿਉਂ ਕੇ ਰੱਖ ਦਿੱਤੀ ਸੀ, ਹੁਣ ਦੇਖੋ ਇਹ ਟੁੱਟਣ ਲੱਗ ਪਈ, ਇਹ ਟੁੱਟ ਜਾਂਦੀ ਹੈ ਆਰਾਮ ਨਾਲ ਹੀ। ਜੇ ਇਹਨੂੰ ਤੁਸੀਂ ਜਲਦੀ ਫੁਲਾਉਣਾ, ਯਾਨੀ ਕਿ ਅੱਧਾ ਕੁ ਘੰਟਾ ਤੁਹਾਡੇ ਕੋਲ ਟਾਈਮ ਆ ਭਿਉਣ ਦਾ, ਤੇ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਸੋਡਾ ਵੀ ਪਾ ਸਕਦੇ ਹੋ, ਜਿਹੜਾ ਮਿੱਠਾ ਸੋਡਾ ਉਹ ਐਂਟੀਬਾਇਓਟਿਕ ਹੁੰਦਾ, ਵੈਸੇ ਵੀ ਚੀਜ਼ ਨੂੰ ਜਲਦੀ ਉਹ ਫੁਲਾ ਦਿੰਦਾ ਤੇ ਜਲਦੀ ਇਹ ਜਿਹੜੀ ਦਾਲ ਆ ਉਹ ਨਰਮ ਹੋ ਜਾਂਦੀ ਆ। ਤੇ ਨਹੀਂ ਤੇ ਤੁਸੀਂ ਜਦੋਂ ਸਵੇਰੇ ਕੰਮ ਕਰਦੇ ਪਤਾ ਵੀ ਅੱਜ ਅਸੀਂ ਕੜੀ ਬਣਾਉਣੀ ਆ ਤੇ ਤੁਸੀਂ ਸਵੇਰੇ ਜਿਹੜੀ ਉਹ ਦਾਲ ਭਿਉਂ ਛੱਡੋ। ਵੇਸਣ ਦੀ ਕੜੀ ਵੀ ਬਹੁਤ ਸਵਾਦ ਬਣਦੀ ਆ, ਪਰ ਜਦੋਂ ਇਹ ਦਾਲ ਨੂੰ ਆਪਾਂ ਤਾਜ਼ਾ ਰਗੜ ਕੇ ਫਿਰ ਕੜੀ ਬਣਾਉਂਦੇ ਆ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਇਹਨੂੰ ਆਪਾਂ ਜੀ ਕੁੰਡੇ ਦੇ ਵਿੱਚ ਰਗੜਾਂਗੇ, ਫਿਰ ਇਹਦੀ ਆਪਾਂ ਕੜੀ ਬਣਾਵਾਂਗੇ ਤੇ ਇਹਦਾ ਵੇਸਣ ਆਪਾਂ ਤਿਆਰ ਕਰਾਂਗੇ। ਇਸੇ ਵੇਸਣ ਦੇ ਆਪਾਂ ਬਣਾਵਾਂਗੇ ਜੀ ਪਕੌੜੇ, ਇਸੇ ਵੇਸਣ ਦੀ ਬਣਾਵਾਂਗੇ ਆਪਾਂ ਕੜੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਪਹਿਲਾਂ ਦਾਲ ਨੂੰ ਰਗੜਦੇ।
ਇਹ ਦੇਖੋ, ਵੇਸਣ ਆਪਣਾ ਜਿਹੜਾ ਪਕੌੜਿਆਂ ਵਾਸਤੇ ਪੀਸ ਚੁੱਕਾ ਵਾ। ਇਸੇ ਤਰ੍ਹਾਂ ਆਪਾਂ ਵੇਸਣ ਪੀਸ ਕੇ ਤੇ ਫਿਰ ਕੜੀ ਬਣਾਵਾਂਗੇ। ਇਸੇ ਕੁੰਡੇ ਦੇ ਵਿੱਚ ਹੀ ਆਪਾਂ ਪਹਿਲਾਂ ਮਸਾਲੇ ਰਲਾ ਕੇ ਸਾਰੇ ਤੇ ਆਪਾਂ ਇਹਦੇ ਪਹਿਲਾਂ ਪਕੌੜੇ ਬਣਾ ਲੈਣੇ, ਕਿਉਂਕਿ ਪਕੌੜਿਆਂ ਤੋਂ ਬਿਨਾਂ ਪੰਜਾਬੀ ਆਪਣੀ ਕੜੀ ਜਿਹੜੀ ਅਧੂਰੀ ਆ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾ ਦਿੰਨੇ ਆ। ਥੋੜਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ, ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ ਇਹਦੇ ਤੇ ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਅਜਵਾਇਣ ਤੇ ਨਾਲ ਇੱਕ ਚਮਚ ਆਪਾਂ ਇਹਦੇ ਵਿੱਚ ਪਾ ਦਾਂਗੇ ਜੀਰੇ ਦਾ ਤੇ ਨਮਕ ਸਵਾਦ ਅਨੁਸਾਰ। ਹੁਣ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਦਾਂਗੇ। ਆਪਾਂ ਇਹਨੂੰ ਹੱਥ ਨਾਲ ਹੀ ਮਿਕਸ ਕਰ ਰਹੇ ਹਾਂ, ਤੁਸੀਂ ਚਾਹੋ ਤਾਂ ਚਮਚ ਵੀ ਇਸਤੇਮਾਲ ਕਰ ਸਕਦੇ ਹੋ। ਅਸੀਂ ਜਦੋਂ ਆਪਾਂ ਸ਼ੁਰੂ ਕੀਤੀ ਸੀ ਵੀਡੀਓ, ਚੰਗੀ ਤਰ੍ਹਾਂ ਆਪਾਂ ਹੱਥ ਧੋ ਕੇ ਫੇਰ ਹੀ ਬੈਠੇ ਸੀਗੇ। ਤੇ ਇਹਦੇ ਵਿੱਚ ਮਸਾਲੇ ਆਪਾਂ ਜ਼ਿਆਦਾ ਨਹੀਂ ਪਾ ਰਹੇ, ਕਿਉਂਕਿ ਇਹਨਾਂ ਪਕੌੜਿਆਂ ਨੂੰ ਆਪਾਂ ਕੜੀ 'ਚ ਪਾਉਣਾ। ਜੇ ਜਿਹੜੇ ਸਿੰਪਲ ਪਕੌੜੇ ਉਹ ਵੀ ਤੁਸੀਂ ਇਦਾਂ ਬਣਾਓਗੇ ਨਾ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੇ, ਫਿਰ ਉਹਦੇ ਵਿੱਚ ਤੁਸੀਂ ਮੋਟੇ ਮਸਾਲੇ ਵੀ ਪਾ ਸਕਦੇ ਹੋ। ਹੁਣ ਤੇਲ ਆਪਣਾ ਗਰਮ ਹੋ ਚੁੱਕਿਆ, ਆਪਾਂ ਚੈੱਕ ਕਰ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਪਕੌੜੇ ਪਾਉਣੇ। ਆਪਾਂ ਦੇਖੋ, ਇਹ ਨਿੱਕੀ ਥੋੜੀ ਥੋੜੀ ਇਹ ਤੋਂ ਛੋਟੀ, ਬਿਲਕੁਲ ਛੋਟੀ ਛੋਟੀ ਜਿਹੜੀ ਆਪਾਂ ਨੂੰ ਬਾਜ਼ਾਰ ਚੋਂ ਮਿਲਦੀ ਆ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਪਕੌੜੇ ਆਪਣੇ ਨਿੱਕੇ ਨਿੱਕੇ ਗੋਲ ਗੋਲ ਬਣ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਵਿੱਚੋਂ ਵੀ ਐ ਪੋਲੇ ਨੇ। ਇਹ ਦੇਖੋ, ਉੱਤੇ ਪੂਰੇ ਐ ਕੁਰਕੁਰੇ ਆਪਾਂ ਕਰ ਲਏ ਤੇ ਵਿੱਚੋਂ ਪੂਰੇ ਐ ਕੂਲੇ ਨੇ। ਤੇ ਇਦਾਂ ਹੀ ਹੁਣ ਬਾਕੀ ਦੇ ਬਚੇ ਆਪਾਂ ਪਕੌੜੇ ਕੱਢ ਲੈਨੇ। ਤੇ ਜਿੰਨੀ ਦੇਰ ਆਪਣਾ ਬਾਕੀ ਦੇ ਪਕੌੜੇ ਬਣਦੇ ਨੇ, ਉਨੀ ਦੇਰ ਆਪਾਂ ਇਹਦੇ ਵਿੱਚ ਇਹ ਦਾਲ ਪਾ ਕੇ ਤੇ ਰਗੜ ਲੈਨੇ ਇਸੇ ਕੁੰਡੇ 'ਚ ਫਿਰ। ਹੁਣ ਆਪਾਂ ਪਕੌੜੇ ਕੱਢ ਲਏ ਜੀ, ਬਾਕੀ ਬਚੇ ਤੇਲ ਦੇ ਵਿੱਚ ਆਪਾਂ ਹੁਣ ਇਹ ਪਾ ਦੇਣੀ ਆ ਥੋੜੀ ਜਿਹੀ ਹਿੰਗ, ਨਾਲ ਪਾ ਦਾਂਗੇ ਇੱਕ ਚਮਚ ਆਪਾਂ ਜੀਰੇ ਦਾ, ਇੱਕ ਚਮਚ ਹੀ ਪਾ ਦਾਂਗੇ ਇਹਦੇ ਵਿੱਚ ਆਪਾਂ ਸੁੱਕਾ ਧਨੀਆ, ਨਾਲ ਇਹ ਤੇਜ ਪੱਤਾ, ਦੋ ਤਿੰਨ ਸੁੱਕੀਆਂ ਲਾਲ ਮਿਰਚਾਂ, ਦਸ ਬਾਰਾਂ ਪਾਵਾਂਗੇ ਇਹਦੇ ਵਿੱਚ ਆਪਾਂ ਕਾਲੀਆਂ ਮਿਰਚਾਂ।
ਤੇ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਰਾਈ ਦਾ, ਤੁਸੀਂ ਪੀਲੀ ਪਾ ਲਓ ਚਾਹੇ ਕਾਲੀ ਪਾ ਲਓ ਕੋਈ ਵੀ। ਤੇ ਥੋੜੇ ਜਿਹੇ ਪਾਵਾਂਗੇ ਇਹਦੇ ਵਿੱਚ ਆਪਾਂ ਮੇਥੇ। ਇਹ ਸਾਰੇ ਜਦੋਂ ਖੜੇ ਮਸਾਲੇ ਆਪਾਂ ਇਹਦੇ ਵਿੱਚ ਪਾ ਦੇਣੇ ਤੇ ਬਹੁਤ ਜ਼ਿਆਦਾ ਟੇਸਟ ਵਧੀਆ ਲੱਗਦਾ ਕੜੀ ਦਾ, ਬਹੁਤ ਹੀ ਜ਼ਿਆਦਾ। ਜਦੋਂ ਵਿੱਚ ਕਰੰਚੀ ਜਿਹੇ ਆਉਂਦੇ ਨਾ, ਬਹੁਤ ਜ਼ਿਆਦਾ ਸਵਾਦ ਲੱਗਦੇ। ਹੁਣ ਇਹ ਸੁੱਕੇ ਮਸਾਲੇ ਆਪਾਂ ਸਾਰੇ ਭੁੰਨ ਲਏ ਤੇ ਇਹਦੇ ਵਿੱਚ ਹੁਣ ਆਪਾਂ ਪਾ ਦਿੰਨੇ ਆ ਲਸਣ ਤੇ ਅਦਰਕ। ਇਹ ਲਸਣ ਅਦਰਕ ਵੀ ਆਪਣਾ ਜਲਦੀ ਭੁੱਜ ਗਿਆ ਕਿਉਂਕਿ ਤੇਲ ਆਪਣਾ ਪਹਿਲਾਂ ਦਾ ਗਰਮ। ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਪਿਆਜ਼। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਕੜੀ ਪੱਤਾ। ਇਹ ਵੀ ਬਹੁਤ ਜ਼ਿਆਦਾ ਵਧੀਆ ਟੇਸਟ ਦਿੰਦਾ ਕੜੀ ਦੇ ਵਿੱਚ ਤੇ ਵੈਸੇ ਵੀ ਇਹ 'ਚ ਬਹੁਤ ਗੁਣ ਹੁੰਦੇ। ਆਪਾਂ ਸਾਰੇ ਇਹਦੇ ਗੁਣਾਂ ਦੀ ਵੀਡੀਓ ਚੈਨਲ ਤੇ ਤਿਆਰ ਕਰਕੇ ਪਾਈ ਹੈ, ਜਿਵੇਂ ਫੇਸ ਵਾਸਤੇ ਵੀ ਬਹੁਤ ਵਧੀਆ ਹੈ, ਵਾਲਾਂ ਵਾਸਤੇ ਵੀ ਬਹੁਤ ਵਧੀਆ ਵਾ, ਹੋਰ ਬਿਮਾਰੀਆਂ ਨੂੰ ਕਈਆਂ ਨੂੰ ਇਹ ਠੀਕ ਕਰਦਾ। ਇਸ ਕਰਕੇ ਕੜੀ ਪੱਤਾ ਜਿਹਦੇ ਕੋਲ ਹੈਗਾ ਜ਼ਰੂਰ ਇਹਨੂੰ ਵਰਤਿਆ ਕਰੋ ਤੁਸੀਂ। ਤੇ ਹਰੀਆਂ ਮਿਰਚਾਂ ਦੋ ਤਿੰਨ ਲਈਆਂ ਆਪਾਂ, ਕੱਟ ਮਾਰ ਕੇ ਪਾ ਦਾਂਗੇ ਆਪਾਂ ਇਹਦੇ ਵਿੱਚ। ਸਾਰਾ ਕੁਝ ਮੋਟਾ ਮੋਟਾ ਆਪਾਂ ਸਾਬਤ ਸਾਬਤ ਤਾਂ ਪਾ ਰਹੇ, ਇਦਾਂ ਹੀ ਆਪਾਂ ਨੂੰ ਲੰਗਰਾਂ 'ਚ ਮਿਲਦਾ ਨਾ ਸਾਬਤ ਦੀਆਂ ਚੀਜ਼ਾਂ ਵਿੱਚ। ਜਦੋਂ ਦਾਲ ਉਹ ਬਣਾਉਂਦੇ ਉਹਦੇ ਵਿੱਚ ਵੀ ਉਹਨਾਂ ਨੇ ਵੈਸੇ ਹੀ ਹਰੀਆਂ ਮਿਰਚਾਂ ਸੁੱਟੀਆਂ ਹੁੰਦੀਆਂ, ਉਹ ਵੀ ਬਹੁਤ ਟੇਸਟੀ ਬਣਦੀਆਂ। ਹੁਣ ਆਪਣਾ ਟਮਾਟਰ ਵੀ ਜਿਹੜਾ ਨਰਮ ਹੋ ਚੁੱਕਾ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਸਾਲੇ। ਇੱਕ ਚਮਚ ਹਲਦੀ ਪਾਊਡਰ ਦਾ, ਇੱਕ ਚਮਚ ਇਹ ਕਸ਼ਮੀਰੀ ਲਾਲ ਮਿਰਚ ਦਾ ਤੇ ਇੱਕ ਚਮਚ ਪੀਸਿਆ ਹੋਇਆ ਮਸਾਲਾ। ਤੇ ਨਮਕ ਪਾ ਦਾਂਗੇ ਇਹ 'ਚ ਆਪਾਂ ਸਵਾਦ ਅਨੁਸਾਰ, ਜਿੱਦਾਂ ਦਾ ਤੁਸੀਂ ਖਾਂਦੇ ਹੋ। ਵੈਸੇ ਨਮਕ ਥੋੜਾ ਘੱਟ ਹੀ ਖਾਣਾ ਚਾਹੀਦਾ ਆਪਾਂ ਨੂੰ। ਇਹ ਸਾਰੇ ਮਸਾਲੇ ਆਪਾਂ ਮਿਕਸ ਕਰ ਦਾਂਗੇ। ਵੈਸੇ ਅਸੀਂ ਜਿਹੜਾ ਸੇਧਾ ਨਮਕ ਹੀ ਵਰਤਦੇ ਆ। ਹੁਣ ਇਹ ਸਾਰੇ ਮਸਾਲੇ ਜਿਹੜੇ ਆਪਾਂ ਪੀਸੇ ਹੋਏ ਪਾਏ, ਇਹ ਵੀ ਚੰਗੀ ਤਰ੍ਹਾਂ ਭੁੰਨ ਲੈਣੇ ਆਪਾਂ ਇਹਦੇ ਵਿੱਚ ਤੜਕੇ 'ਚ। ਇਧਰ ਵੇਸਣ ਵੀ ਆਪਣਾ ਪੀਸ ਚੁੱਕਾ, ਆਪਾਂ ਇਹਦੇ ਵਿੱਚ ਹੀ ਲੱਸੀ ਮਿਕਸ ਕਰ ਦਿੰਨੇ ਕੁੰਡੇ 'ਚ। ਜਿਹੜੀ ਲੱਸੀ ਵਾਲੀ ਕੜੀ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਵੈਸੇ ਕੜੀ ਬਣ ਜਾਂਦੀ ਹੈ ਇਮਲੀ ਦੇ ਨਾਲ ਵੀ ਚਾਹੇ ਨਿੰਬੂ ਦੇ ਨਾਲ ਵੀ, ਪਰ ਜਿਹੜੀ ਲੱਸੀ ਵਾਲੀ ਕੜੀ ਦਾ ਸਵਾਦ ਜਿਹੜਾ ਵੱਖਰਾ ਹੀ ਆਉਂਦਾ ਵਾ। ਇਹ ਚਾਟੀ ਵਾਲੀ ਲੱਸੀ ਆ ਆਪਣੇ ਕੋਲ, ਇਹਦਾ ਤਾਂ ਸਵਾਦ ਹੀ ਵੱਖਰਾ ਹੈ। ਇਹ ਸਾਰਾ ਜਿਹੜਾ ਆਪਾਂ ਦਾਲ ਤੋਂ ਵੇਸਣ ਬਣਾਇਆ ਤੇ ਵਿੱਚ ਆਪਾਂ ਲੱਸੀ ਮਿਕਸ ਕੀਤੀ ਹੈ, ਇਹਨੂੰ ਸਾਰੇ ਘੋਲ ਨੂੰ ਆਪਾਂ ਮਸਾਲੇ 'ਚ ਪਾ ਦੇਣਾ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਵੀ ਮਿਕਸ ਕਰ ਦਿੰਨੇ ਆ ਕਿਉਂਕਿ ਅਜੇ ਕੜੀ ਨੇ ਕੜਨਾ ਵੀ ਹੈ ਤੇ ਵੈਸੇ ਵੀ ਵੇਸਣ ਨੇ ਵੀ ਫੁੱਲਣਾ, ਤੇ ਥੋੜਾ ਜਿਹਾ ਇਹਦੇ ਵਿੱਚ ਪਾਣੀ ਆਪਾਂ ਵੱਧ ਰੱਖਾਂਗੇ।
ਹੁਣ ਇਹਨੂੰ ਕੜੀ ਨੂੰ ਆਪਾਂ ਅੱਧਾ ਘੰਟੇ ਤੱਕ ਪੱਕਣ ਦਿੰਨੇ ਆ, ਕਿਉਂਕਿ ਕੜੀ ਜਿੰਨੀ ਕੜੀ ਜਾਊਗੀ ਉਨੀ ਜ਼ਿਆਦਾ ਸਵਾਦ ਬਣਨੀ ਆ। ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੜੀ ਕਿੰਨੀ ਆਪਣੀ ਟੇਸਟੀ ਬਣੀ ਆ। ਤੇ ਕੜੀ ਦੇ ਨਾਲ ਆਪਾਂ ਬਣਾਵਾਂਗੇ ਜੀ ਸਵਾਂਖ ਦੇ ਚੌਲ, ਕਿਉਂਕਿ ਜਿਵੇਂ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਜੀ ਕਰਦਾ ਵਾ ਵੀ ਕੜੀ ਦੇ ਨਾਲ ਚੌਲ ਹੋਣ, ਤੇ ਦੂਸਰੇ ਚੌਲ ਆਪਾਂ ਬਹੁਤ ਘੱਟ ਇਸਤੇਮਾਲ ਕਰਦੇ ਆ। ਅੱਜ ਆਪਾਂ ਸਵਾਂਖ ਦੇ ਚੌਲ ਬਣਾਵਾਂਗੇ ਤੇ ਨਾਲ ਪਕੌੜਿਆਂ ਦੀ ਕੜੀ ਹੋਊਗੀ, ਤਾਂ ਬੱਲੇ ਬੱਲੇ ਹੋ ਜਾਣੀ। ਹੁਣ ਕੜੀ ਨੂੰ ਰਿੱਝਦੇ ਆਪਣੇ ਵੀਹ ਮਿੰਟ ਹੋ ਚੁੱਕੇ ਨੇ, ਤੇ ਜਦੋਂ ਕੜੀ ਦੇ ਵਿੱਚੋਂ ਖੁਸ਼ਬੂ ਆਉਣ ਲੱਗ ਪਏ ਨਾ ਵੀ ਇਹ ਰਿੱਝਦੇ ਦੀ, ਜਿਵੇਂ ਵੇਸਣ ਪੱਕੇ ਦੀ ਖੁਸ਼ਬੂ ਆਉਣ ਲੱਗ ਪਏ, ਉਦੋਂ ਆਪਾਂ ਇਹਦੇ ਵਿੱਚ ਪਕੌੜੇ ਪਾ ਦੇਣੇ ਨੇ। ਪਹਿਲਾਂ ਪਕੌੜੇ ਨਹੀਂ ਪਾਉਣੇ, ਨਹੀਂ ਤੇ ਫਿਰ ਵਿੱਚ ਘੁਲ ਜੇ ਜਾਣਗੇ। ਹੁਣ ਆਪਾਂ ਇਹਦੇ ਵਿੱਚ ਇਹ ਪਕੌੜੇ ਪਾ ਦਾਂਗੇ। ਹੁਣ ਆਪਾਂ ਪਕੌੜੇ ਵੀ ਇਹਦੇ ਵਿੱਚ ਕੜੀ 'ਚ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਵੀ ਤਾਂ ਕਿ ਜਿਹੜੇ ਪਕੌੜੇ ਆ ਉਹ ਜੂਸੀ ਜੇ ਬਣ ਜਾਣ, ਵਿੱਚੋਂ ਕੜੀ ਨੂੰ ਚੰਗੀ ਤਰ੍ਹਾਂ ਚੂਸ ਲੈਣ। ਹੁਣ ਆਪਣੀ ਕੜੀ ਰਿੱਝਦੀ ਨੂੰ ਪੂਰੇ ਤੀਹ ਮਿੰਟ ਹੋ ਚੁੱਕੇ, ਦਸ ਮਿੰਟ ਇਹਨੂੰ ਆਪਾਂ ਹੋਰ ਰਿੰਨੇ, ਅੱਗ ਬਿਲਕੁਲ ਖਤਮ ਹੋ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ ਇਹ ਆਪਣਾ ਸੁਹੰਜਣਾ ਤੇ ਥੋੜੀ ਜਿਹੀ ਇਹ ਜੀ ਕਸੂਰੀ ਮੇਥੀ, ਤੇ ਕੜੀ ਦੇਖੋ ਆਪਣੀ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਕੜੀ ਦੇ ਉੱਪਰ ਉਹਦੀ ਜਦੋਂ ਆਪਾਂ ਸੁੱਕੀ ਮੇਥੀ ਪਾਉਂਦੇ ਆ, ਬਹੁਤ ਜ਼ਿਆਦਾ ਇਹਦਾ ਟੇਸਟ ਵਧੀਆ ਨਿਕਲ ਕੇ ਆਉਂਦਾ। ਤੇ ਨਾਲ ਹੀ ਆਪਾਂ ਇਹਦਾ ਟੇਸਟ ਹੋਰ ਵਧਾਉਣ ਵਾਸਤੇ ਪਾ ਦਾਂਗੇ ਹਰਾ ਧਨੀਆ। ਤੇ ਲਓ ਜੀ, ਆਪਣੀ ਇਹ ਜਿਹੜੀ ਕੜੀ ਬਣ ਕੇ ਤਿਆਰ ਹੋ ਚੁੱਕੀ ਹੈ, ਇਹਨੂੰ ਹੁਣ ਆਪਾਂ ਬਾਉਲ 'ਚ ਕੱਢ ਲੈਂਦੇ ਆ। ਤੇ ਲਓ ਜੀ, ਆਪਣੀ ਜਿਹੜੀ ਆਪਾਂ ਕੁੰਡੇ ਦੇ ਵਿੱਚ ਦਾਲ ਰਗੜੀ ਸੀ, ਉਹਦੀ ਆਪਾਂ ਕੜੀ ਬਣਾ ਕੇ ਤਿਆਰ ਕਰ ਚੁੱਕੇ ਹਾਂ। ਦੇਖੋ ਆਪਾਂ ਡੋਂਗੇ 'ਚ ਕੱਢ ਲਈ, ਇਹਦੀ ਸਜਾਵਟ ਵੀ ਕਰ ਲਈ, ਦੇਖਣ ਨੂੰ ਕਿੰਨੀ ਵਧੀਆ ਲੱਗਦੀ ਆ ਤੇ ਟੇਸਟੀ ਤੇ ਇੰਨੀ ਕੁ ਜ਼ਿਆਦੀ ਹੁੰਦੀ ਹੈ ਨਾ ਵੀ ਆਪਾਂ ਕਹਿ ਹੀ ਨਹੀਂ ਸਕਦੇ ਤੁਹਾਨੂੰ ਕੁਛ ਵੀ, ਨਾ ਦੱਸ ਸਕਦੇ ਆਪਾਂ ਤੁਹਾਨੂੰ। ਇਹ ਤੁਸੀਂ ਬਣਾਓਗੇ, ਖਾਓਗੇ ਤੇ ਫੇਰ ਹੀ ਤੁਹਾਨੂੰ ਪਤਾ ਲੱਗਣਾ ਵੀ ਕਿੰਨੀ ਜ਼ਿਆਦਾ ਟੇਸਟੀ ਹੁੰਦੀ ਆ। ਤੇ ਨਾਲ ਆਪਾਂ ਬਣਾਇਆ ਜੀ ਇਹਦੇ ਸਵਾਂਖ ਦੇ ਚੌਲ। ਆਪਾਂ ਦੂਸਰੇ ਜਿਹੜੇ ਚੌਲ ਬਣਾਉਨੇ ਆ, ਜਿਵੇਂ ਬਾਸਮਤੀ ਦੇ ਹੋ ਗਏ, ਚਾਹੇ ਦੂਸਰੇ ਜਿਹੜੇ ਵੀ ਕੋਈ ਆਪਾਂ ਚੌਲ ਬਣਾਉਨੇ, ਉਹਨਾਂ ਦੇ ਨਾਲ ਕਈਆਂ ਨੂੰ ਬਹੁਤ ਜ਼ਿਆਦੀਆਂ ਦਿੱਕਤਾਂ ਆਉਂਦੀਆਂ, ਕਿਉਂਕਿ ਉਹ ਜਿਹੜੇ ਚੌਲ ਆ ਉਹ ਆਪਣੇ ਸਰੀਰ ਵਾਸਤੇ ਉਨੇ ਲਾਭਦਾਇਕ ਵੀ ਨਹੀਂ ਹੈਗੇ ਜਿੰਨੇ ਕਿ ਸਵਾਂਖ ਦੇ ਚੌਲ ਹੋ ਗਏ, ਚਾਹੇ ਕੁਟਕੀ ਹੋ ਗਈ, ਚਾਹੇ ਕੰਗਣੀ ਹੋ ਗਈ, ਇਹ ਜਿਹੜੇ ਅਨਾਜ ਆ ਇਹ ਆਪਣੇ ਸਰੀਰ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਆ। ਇਹਨਾਂ ਸਾਰਿਆਂ ਦੇ ਫਾਇਦੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸੇ ਹੋਏ ਆ। ਤੇ ਤੁਸੀਂ ਦਾਲ ਦੇ ਨਾਲ ਵੀ ਤੇ ਕੜੀ ਦੇ ਨਾਲ ਵੀ ਤੇ ਵੈਸੇ ਵੀ ਤੁਸੀਂ ਨਮਕੀਨ ਚੌਲ ਵੀ ਇਹਨਾਂ ਨੂੰ ਬਣਾ ਸਕਦੇ ਹੋ। ਇਹਨਾਂ ਦਾ ਕੋਈ ਡਰ ਨਹੀਂ ਹੈਗਾ ਖਾਣ ਨੂੰ ਤੇ ਇਹਨਾਂ ਦਾ ਆਪਣੇ ਸਰੀਰ ਨੂੰ ਲਾਭ ਹੀ ਹੋਊਗਾ, ਹਾਨੀ ਨਹੀਂ ਹੋਊਗੀ। ਤੇ ਆਪਣੇ ਕੜੀ ਚੌਲ ਬਣ ਕੇ ਤਿਆਰ ਹੋ ਚੁੱਕੇ ਆ ਜੀ। ਤੇ ਹੁਣ ਤੁਸੀਂ ਮੈਨੂੰ ਇਹ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡੀ ਅੱਜ ਇਹ ਛੋਲਿਆਂ ਦੀ ਦਾਲ ਕੁੰਡੇ ਵਿੱਚ ਰਗੜ ਕੇ ਕੜੀ ਬਣਾਉਣ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਜੇ ਰੈਸਪੀ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰਨ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਇੱਥੇ ਆਪਾਂ ਵੀਡੀਓ ਦਾ ਕਰਦੇ ਜੀ ਐਂਡ ਤੇ ਗਰਮਾ ਗਰਮ ਇਹ ਦਾਲ ਤੋਂ ਬਣੀ ਕੜੀ ਤੇ ਸਵਾਂਖ ਦੇ ਚੌਲ ਖਾ ਕੇ ਕਰਦੇ ਇੰਜੋਏ। ਮਿਲਦੇ ਆ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।